ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਉਣ ਵਾਸਤੇ ਆਓ ਗੁਰਬਾਣੀ ਵੀਚਾਰੀਏ YouTube ਦਾ ਇਹ ਚੈਨਲ ਬਣਾਇਆ ਹੈ। ਆਪ ਜੀ ਘਰੇ ਬੈਠੇ ਹੀ ਗੁਰਬਾਣੀ ਨੂੰ ਸਮਝ ਸਕੋ ਔਰ ਉਹਦਾ ਸ਼ੁੱਧ ਉਚਾਰਨ ਕਰ ਸਕੋ, ਇਹ ਕੋਸ਼ਿਸ਼ ਕੀਤੀ ਗਈ ਹੈ। ਸੋ ਆਓ ਗੁਰਬਾਣੀ ਵੀਚਾਰੀਏ YouTube ਦਾ ਇਹ ਚੈਨਲ ਹੈ, ਇਹਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਵੀ ਜ਼ਰੂਰ ਕਰਿਆ ਕਰੋ ਔਰ ਲਾਈਕਸ ਵੀ ਕਰਿਆ ਕਰੋ। ਆਓ, ਬੋਰਡ ਦੇ ਉੱਤੇ ਲਿਖੀਆਂ ਹੋਈਆਂ ਕੁਝ ਪੰਕਤੀਆਂ ਆਪ ਵੀ ਦੇਖ ਰਹੇ ਹੋ, ਆਓ ਇਹਨਾਂ ਦੀ ਵਿਚਾਰ ਕਰੀਏ। ਸਭ ਤੋਂ ਪਹਿਲਾਂ ਜਿਹੜੀ ਪੰਕਤੀ ਹੈ ਜਪਜੀ ਸਾਹਿਬ ਦੀ ਬਾਣੀ ਦੇ ਵਿੱਚੋਂ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਹੁਣ ਸੋਚੈ, ਸੁੱਚਮ ਰੱਖਣੀ, ਤੀਰਥਾਂ ਦੇ ਇਸ਼ਨਾਨ ਕਰਨੇ, ਕਈ ਤਾਂ ਲਕੀਰਾਂ ਵੀ ਕੱਢਦੇ ਨੇ ਆਟੇ ਵਗੈਰੇ ਦੀਆਂ, ਗੰਗਾ ਦਾ ਜਲ ਛਿੜਕਣਾ, ਉਹਨੂੰ ਕਹਿੰਦੇ ਸੁੱਚਮ ਰੱਖਣੀ। ਸੋਚੈ ਤੇ ਥੋੜਾ ਰੁਕਣਾ ਹੈ। ਸੋਚੈ ਸੋਚ ਨਾ ਹੋਵਈ, ਸੋਚ ਤੋਂ ਭਾਵ ਪਵਿੱਤਰਤਾ। ਸੁੱਚਮ ਰੱਖਣ ਨਾਲ ਪਵਿੱਤਰਤਾ ਨਹੀਂ ਹੁੰਦੀ ਕਦੇ ਵੀ। ਪਵਿੱਤਰਤਾ ਕਦੋਂ ਹੁੰਦੀ? ਜਦੋਂ ਪਵਿੱਤਰ ਮਾਲਕ ਨੂੰ ਜਪਿਆ ਜਾਂਦਾ ਹੈ, ਰੱਬ ਨੂੰ ਚੇਤੇ ਕੀਤਾ ਜਾਂਦਾ ਹੈ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਹੁਣ ਜਿਹੜਾ ਲੱਖ ਸ਼ਬਦ ਹੈ ਨਾ, ਇਹਨੂੰ ਲੱਲੇ ਦੇ ਉੱਪਰ ਅੱਧਕ ਲਾ ਕੇ ਲੱਖ ਕਹਿਣਾ ਹੈ। ਇਹ ਜਿਹੜੀ ਸਾਂਝ ਮੈਂ ਆਪ ਸੰਗਤਾਂ ਦੇ ਨਾਲ ਕਰਨ ਲੱਗਿਆ, ਇਸ ਸਾਂਝ ਦੇ ਵਿੱਚ ਮੈਂ ਕਈ ਵਿਦਵਾਨਾਂ ਦੇ ਵਿਚਾਰਾਂ ਨੂੰ ਪੜ੍ਹਿਆ ਹੈ। ਜਿਵੇਂ ਦਮਦਮੀ ਟਕਸਾਲ ਦੇ ਰਹਿ ਚੁੱਕੇ ਮੁਖੀ ਸੰਤ ਬਾਬਾ ਗੁਰਬਚਨ ਸਿੰਘ ਜੀ, ਉਹਨਾਂ ਨੇ ਜਿਵੇਂ ਪਾਠ ਦਰਪਣ ਇੱਕ ਪੋਥੀ ਜਿਹੜੀ ਹੈ ਉਹਨਾਂ ਨੇ ਲਿਖੀ ਹੋਈ ਹੈ, ਉਹਦੇ ਵਿੱਚ ਪਾਠ ਦੇ ਭੇਦ ਉਹਨਾਂ ਨੇ ਦੱਸੇ ਹੋਏ ਹਨ। ਉਹਨਾਂ ਤੋਂ ਇਲਾਵਾ ਪ੍ਰੋਫੈਸਰ ਸਾਹਿਬ ਸਿੰਘ, ਅੱਜ ਕੱਲ੍ਹ ਦੇ ਵਿਦਵਾਨ ਜਿਹੜੇ ਅੱਗੇ ਚੱਲ ਕੇ ਬਹੁਤ ਜਿਨ੍ਹਾਂ ਦਾ ਨਾਮ ਚੱਲਿਆ, ਸੋਢੀ ਤੇਜਾ ਸਿੰਘ, ਗਿਆਨੀ ਹਰਬੰਸ ਸਿੰਘ ਔਰ ਗਿਆਨੀ ਜੋਗਿੰਦਰ ਸਿੰਘ ਤਲਵਾੜਾ, ਇਹੋ ਜਿਹੇ ਵਿਦਵਾਨ ਹੋਰ ਜਿਨ੍ਹਾਂ ਦੀਆਂ ਇਹਨਾਂ ਵਿਚਾਰਾਂ ਨੂੰ ਸੁਣ ਕੇ, ਕਿਤਾਬਾਂ ਵਿੱਚੋਂ ਪੜ੍ਹ ਕੇ ਆਪ ਸੰਗਤਾਂ ਦੇ ਨਾਲ ਸਾਂਝ ਪਾਉਣ ਦੀ ਕੋਸ਼ਿਸ਼ ਕਰ ਰਿਹਾ। ਸੰਤ ਬਾਬਾ ਗੁਰਬਚਨ ਸਿੰਘ ਜੀ, ਉਹਨਾਂ ਨੇ ਇਹ ਲੱਖ ਦੇ ਉੱਤੇ, ਲੱਲੇ ਦੇ ਉੱਤੇ ਅੱਧਕ ਲਾ ਕੇ ਇਹਨੂੰ ਲੱਖ ਕਹਿਣ ਵਾਸਤੇ ਸੰਕੇਤ ਦਿੱਤਾ ਹੋਇਆ, ਉੱਥੇ ਇਹਨੂੰ ਲੱਖ ਕਹਿਣਾ ਹੈ। ਗੁਰਬਾਣੀ ਦੇ ਵਿੱਚ ਅੱਧਕ ਤੇ ਪੈਰ ਦੇ ਵਿੱਚ ਬਿੰਦੀ ਨਹੀਂ ਵਰਤੀ ਗਈ, ਪਰ ਉਚਾਰਨ ਵਿੱਚ ਹੁੰਦੀ ਸੀ। ਬੋਲਣ ਲੱਗਿਆਂ ਅੱਧਕ ਵਰਤੀ ਜਾਂਦੀ ਸੀ, ਪੈਰ ਵਿੱਚ ਬਿੰਦੀ ਵੀ ਵਰਤੀ ਜਾਂਦੀ ਸੀ। ਜਿਵੇਂ ਕਾਲਾ, ਪੈਰ ਵਿੱਚ ਬਿੰਦੀ, ਤੇ ਪੀਲਾ, ਪੈਰ ਵਿੱਚ ਬਿੰਦੀ। ਪਾਣੀ ਦਾ ਨਾਲਾ ਹੁੰਦਾ, ਉਹਨੂੰ ਕਹਿੰਦੇ ਨਾਲਾ, ਉੱਥੇ ਲੱਲੇ ਦੇ ਪੈਰ ਵਿੱਚ ਬਿੰਦੀ। ਇਸ ਤਰ੍ਹਾਂ ਲੱਖ ਸ਼ਬਦ ਲੱਲਾ ਖੱਖਾ ਲਿਖਿਆ ਹੋਇਆ, ਉੱਪਰ ਅੱਧਕ ਲਾ ਕੇ ਲੱਖ।
ਇਸੇ ਤਰੀਕੇ ਦੇ ਨਾਲ ਮਸੱਕਤ, ਮੰਮਾ ਸੱਸਾ ਕੱਕਾ ਤੱਤਾ ਲਿਖਿਆ ਹੋਇਆ ਹੈ, ਸੱਸੇ ਤੇ ਅੱਧਕ ਲਾ ਕੇ ਉਹਨੂੰ ਮਸੱਕਤ। ਤੋ ਇਸ ਤਰ੍ਹਾਂ ਇਹ ਉਚਾਰਨ ਪਹਿਲੇ ਉਂਝ ਹੁੰਦਾ ਸੀ, ਪਰ ਲਿਖਣ ਦੇ ਵਿੱਚ ਅੱਧਕ ਤੇ ਪੈਰ ਬਿੰਦੀ ਨਹੀਂ ਸੀ ਵਰਤੀ ਜਾਂਦੀ। ਤੋ ਉਹਨੂੰ ਸਮਝਣ ਵਾਸਤੇ ਅਸੀਂ ਅੱਧਕ ਤੇ ਕਈ ਜਗ੍ਹਾ ਪੈਰ 'ਚ ਬਿੰਦੀ ਵੀ ਵਰਤਾਂਗੇ, ਸਮਝਾਂਗੇ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਇੱਥੇ ਲੱਲੇ ਤੇ ਅੱਧਕ ਲਾ ਕੇ ਇਹਨੂੰ ਲੱਖ ਕਹਿਣਾ ਹੈ। ਇਸ ਤਰ੍ਹਾਂ ਪਾਠ ਹੋਵੇਗਾ। ਜਿਹੜੀਆਂ ਸੰਗਤਾਂ ਨੇ ਗੁਰਬਾਣੀ ਪੜ੍ਹਨੀ ਨਹੀਂ ਸਿੱਖੀ ਹੁੰਦੀ, ਵੈਸੇ ਹੀ ਪੰਜਾਬੀ ਸਮਝ ਕੇ ਪਾਠ ਕਰਨ ਲੱਗ ਜਾਂਦੇ, ਉਹਨਾਂ ਵਾਸਤੇ ਫਿਰ ਇਹ ਕਿੱਥੇ ਰੁਕਣਾ, ਸੋਚਿਆ ਰੁਕਣਾ ਪਤਾ ਨਹੀਂ ਹੋਵੇਗਾ। ਸੋਚ ਨਾ ਹੋਵੇ, ਇੱਥੇ ਵੀ ਸ਼ਾਇਦ ਨਾ ਰੁਕਣ। ਤੋ ਸੰਥਿਆ ਗੁਰਬਾਣੀ ਦੀ ਬਹੁਤ ਜ਼ਰੂਰੀ ਹੈ। ਅਗਲੀ ਪੰਕਤੀ ਵਿੱਚ ਹੈ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਇ। ਨਾਨਕ ਦਾ ਕੱਕਾ ਮੁਕਤਾ ਹੈ। gurbaniviakaran ਦੇ ਅਨੁਸਾਰ ਇਹ ਸੰਬੋਧਨ ਸ਼ਬਦ ਹੈ। ਜੇ ਕਿਸੇ ਨਾਉਂ ਦੇ ਆਖਰੀ ਅੱਖਰ ਨੂੰ ਔਂਕੜ ਨਾ ਆਵੇ, ਜਿਵੇਂ ਨਾਨਕ ਦਾ ਆਖਰੀ ਅੱਖਰ ਕੱਕਾ ਹੈ, ਉਹਦੇ ਚਾਰ ਕਾਰਨ ਹੁੰਦੇ, ਜਾਂ ਤਾਂ ਉਹ ਸ਼ਬਦ ਇਸਤਰੀ ਲਿੰਗ ਹੋਵੇਗਾ, ਜਾਂ ਬਹੁਵਚਨ ਹੋਵੇਗਾ, ਜਾਂ ਉਹਦੇ ਨਾਲ ਕੀ ਕਾ ਵਗੈਰਾ ਸੰਬੰਧਕ ਆਵੇਗਾ, ਜਾਂ ਫਿਰ ਉਹ ਸੰਬੋਧਨ ਕਰਕੇ ਉਚਾਰਿਆ ਹੋਇਆ ਸ਼ਬਦ ਹੋਵੇਗਾ। ਤੋ ਇੱਥੇ ਸੰਬੋਧਨ ਹੈ ਨਾਨਕ, ਇਸ ਤਰ੍ਹਾਂ ਪਾਠ ਹੋਵੇਗਾ, ਨਾਨਕ ਹੁਕਮੈ ਜੇ ਬੁੱਝੈ। ਹੁਣ ਇੱਥੇ ਵੀ ਬੱਬੇ ਨੂੰ ਔਂਕੜ, ਝੱਜੇ ਤੇ ਲਾਮਾ ਹੈ। ਆਮ ਬੰਦਾ ਤਾਂ ਇਹਨੂੰ ਬੁਝੈ ਪੜ੍ਹ ਜਾਊਗਾ, ਪਰ ਬੁਝੈ ਇੱਥੇ ਅਰਥ ਹੀ ਨਹੀਂ ਹੈ। ਜਿੱਥੇ ਤ੍ਰਿਸ਼ਨਾ ਬੁਝਣ ਦੀ ਗੱਲ ਹੋਵੇਗੀ, ਉੱਥੇ ਜ਼ਰੂਰ ਬੁਝਾਈ ਜਾਂ ਬੁੱਝੈ ਪਾਠ ਬੁਝੈ ਕੀਤਾ ਜਾ ਸਕਦਾ, ਪਰ ਇੱਥੇ ਅੱਧਕ ਲਾ ਕੇ ਬੁੱਝੈ, ਇੱਥੇ ਵੀ ਅੱਧਕ ਲਾਈ ਜਾਣੀ ਹੈ। ਤੋ ਇਹਨੂੰ ਵੀ ਜਿੱਕ ਕੇ ਥੋੜਾ ਭਾਰ ਦੇ ਕੇ ਬੋਲੇ ਜਾਣਾ ਬੁੱਝੈ। ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਈ। ਹੇ ਨਾਨਕ, ਜਿਹੜਾ ਉਸ ਮਾਲਕ ਦੇ ਹੁਕਮ ਨੂੰ ਸਮਝ ਲੈਂਦਾ ਨਾ, ਫਿਰ ਉਹ ਆਪਣੇ ਆਪ ਨੂੰ ਵੱਡਾ ਨਹੀਂ ਗਿਣਦਾ, ਹੰਕਾਰ ਦੀ ਗੱਲ ਨਹੀਂ ਕਰਦਾ ਹੈ। ਅਗਲੀ ਪੰਕਤੀ ਦੇਖੀਏ, ਗਾਵੈ ਕੋ ਤਾਣ ਹੋਵੈ ਕਿਸੈ ਤਾਣ। ਜਦੋਂ ਇਸ ਤਰ੍ਹਾਂ ਪੜਾਂਗੇ, ਪੰਕਤੀ ਆਉਂਦੀ ਹੈ ਕਿ ਗਾਵੈ ਕੋ ਗੁਣ ਵਡਿਆਈਆਂ ਚਾਰ। ਸਭ ਤੋਂ ਪਹਿਲਾਂ ਮੈਂ ਤਾਂ ਬੋਲਿਆ ਗਾਵੈ ਕੋ ਤਾਣ, ਕਿਉਂਕਿ ਜਦੋਂ ਪਹਿਲੀ ਪੰਕਤੀ ਪੜਾਂਗੇ ਗਾਵੈ ਕੋ ਤਾਣ ਦੀ, ਉੱਥੇ ਵਿਸਰਾਮ ਤਾਣ ਦੇ ਉੱਤੇ ਹੋਵੇਗਾ, ਗਾਵੈ ਕੋ ਤਾਣ ਹੋਵੇ ਕਿਸੈ ਤਾਣ। ਪਰ ਜਦੋਂ ਅਗਲੀਆਂ ਪੰਕਤੀਆਂ ਪੜਾਂਗੇ ਨਾ, ਉਹਦੇ ਵਿੱਚ ਹਰੇਕ ਜਗ੍ਹਾ ਗਾਵੈ ਕੋ ਇੱਥੇ ਵਿਸਰਾਮ ਹੋਣਾ। ਤਾਂ ਇੱਥੇ ਵੀ ਗਾਵੈ ਕੋ ਵਿਸਰਾਮ ਹੈ, ਗਾਵੈ ਕੋ ਤੇ ਵਿਸਰਾਮ ਰਹਿਣਾ, ਗਾਵੈ ਕੋ ਹਲਕਾ ਵਿਸਰਾਮ। ਗੁਣ ਵਡਿਆਈਆਂ ਚਾਰ, ਇਹਨੂੰ ਵਡਿਆਈਆਂ ਨੂੰ ਕਈ ਵਿਦਵਾਨਾਂ ਨੇ ਵਡਿਆਈ ਵੱਖ ਕਰ ਦਿੱਤਾ, ਐੜਾ ਇੱਧਰ ਲਾ ਦਿੱਤਾ ਆਚਾਰ, ਇਹਨੂੰ ਕਰਤੱਵ ਬਣਾ ਦਿੱਤਾ।
ਤੇ ਫਿਰ ਉਹ ਇਹਨੂੰ ਕਰਤੱਵ ਕਹਿੰਦੇ ਨੇ ਕਿ ਰੱਬ ਦੇ ਜਿਹੜੇ ਗੁਣ ਗਾਣੇ, ਉਹਦੀ ਵਡਿਆਈ ਕਰਨੀ ਵੀ ਸਾਡਾ ਕਰਤੱਵ ਹੈ। ਪਰ gurbaniviakaran ਅਨੁਸਾਰ ਇਹ ਬਹੁਵਚਨ ਸ਼ਬਦ ਹੈ ਵਡਿਆਈਆਂ। ਗੁਣ ਦੇ ਨਾਲ ਨਾ ਕਰਨੀ ਹੈ, ਇਹ ਵੀ ਬਹੁਵਚਨ ਸ਼ਬਦ ਹੈ। ਤੋ ਗਾਵੈ ਕੋ, ਕੋਈ ਗਾਉਂਦਾ ਹੈ ਮਾਲਕ ਨੂੰ, ਰੱਬ ਨੂੰ, ਗੁਣ ਵਡਿਆਈਆਂ ਚਾਰ। ਚਾਰ ਦਾ ਅਰਥ ਹੈ ਸੁੰਦਰ। ਜਦੋਂ ਚੱਚੇ ਨੂੰ ਕੰਨਾ ਰਾਰਾ ਹੋਵੇਗਾ, ਇਹਦਾ ਅਰਥ ਹੋਵੇਗਾ ਸੁੰਦਰ। ਪਰ ਜੇ ਰਾਰੇ ਨੂੰ ਸਿਹਾਰੀ ਲੱਗ ਗਈ, ਅਰਥ ਹੋਵੇਗਾ ਗਿਣਤੀ ਦੇ ਚਾਰ। ਤੋ ਇਹ ਸਤਿਗੁਰ ਨੇ, ਜਦੋਂ ਤੁਸੀਂ ਧਿਆਨ ਨਾਲ ਬਾਣੀ ਪੜ੍ਹੋਗੇ ਨਾ, ਜਿੱਥੇ ਗਿਣਤੀ ਦੀ ਗੱਲ ਹੋਣੀ ਉੱਥੇ ਸਿਹਾਰੀ ਵਰਤੀ ਹੋਈ ਹੈ, ਨਹੀਂ ਤਾਂ ਬਿਨਾਂ ਸਿਹਾਰੀ ਤੋਂ ਹੈ। ਗਾਵੈ ਕੋ, ਕੋਈ ਗਾਉਂਦਾ ਹੈ, ਗੁਣ ਵਡਿਆਈਆਂ ਚਾਰ, ਉਸ ਮਾਲਕ ਦੇ ਗੁਣ, ਉਹਦੀਆਂ ਸੁੰਦਰ ਵਡਿਆਈਆਂ। ਤੋ ਇੱਥੇ ਚਾਰ ਤੋਂ ਭਾਵ ਸੁੰਦਰ ਹੈ। ਅਗਲੀ ਪੰਕਤੀ ਹੈ, ਗੁਰ ਈਸਰ ਗੁਰ ਗੋਰਖ ਬ੍ਰਹਮਾ ਗੁਰ ਪਾਰਬਤੀ ਮਾਈ। ਟਕਸਾਲ ਵਿੱਚ ਇਸ ਤਰ੍ਹਾਂ ਪਾਠ ਕੀਤਾ ਜਾਂਦਾ, ਸੰਪਰਦਾਵਾਂ ਦੇ ਵਿੱਚ ਇਸ ਤਰ੍ਹਾਂ ਪੜ੍ਹਾਇਆ ਜਾਂਦਾ। ਗੁਰ ਈਸਰ, ਈਸਰ ਤੋਂ ਭਾਵ ਹੈ ਸ਼ਿਵ। ਗੁਰ ਗੋਰਖ, ਗੋਰਖ ਤੋਂ ਭਾਵ ਵਿਸ਼ਨੂੰ ਲਿਆ ਗਿਆਨੀ ਗੁਰਬਚਨ ਸਿੰਘ ਜੀ ਉਹਨਾਂ ਨੇ। ਬ੍ਰਹਮਾ ਗੁਰ, ਇਹਨੂੰ ਬਰਮਾ ਵੀ ਪੜ੍ਹਦੇ ਨੇ, ਪਰ ਇਹਨੂੰ ਥੋੜ੍ਹਾ ਰਾਰੇ ਦੇ ਥੋੜ੍ਹਾ ਵਜਨ ਦੇ ਕੇ ਬ੍ਰਹਮਾ, ਇਹਨੂੰ ਬ੍ਰਹਮਾ ਸ਼ਬਦ ਉਚਾਰਨ ਕੀਤਾ ਜਾਂਦਾ। ਪਾਰਵਤੀ ਮਾਈ। ਪਰ ਜੇ ਅਸੀਂ ਅਰਥਾਂ ਮੁਤਾਬਕ ਪੜ੍ਹਨਾ ਹੋਵੇ ਤਾਂ ਵਿਦਵਾਨ ਇਸ ਤਰ੍ਹਾਂ ਕਹਿੰਦੇ ਨੇ, ਗੁਰ ਈਸ਼ਰ ਮੇਰੇ ਵਾਸਤੇ ਸ਼ਿਵ ਜੀ ਮੇਰਾ ਗੁਰੂ ਹੋਈ ਹੈ, ਗੁਰ ਗੋਰਖ ਵਿਸ਼ਨੂੰ ਜਾਂ ਗੋਰਖ ਮੇਰੇ ਵਾਸਤੇ ਮੇਰਾ ਗੁਰੂ ਹੋਈ ਹੈ, ਮੈਂ ਨਹੀਂ ਕਿਸੇ ਨੂੰ ਜਾਣਦਾ। ਬ੍ਰਹਮਾ ਇਸ ਤਰ੍ਹਾਂ ਹੋ ਕੇ ਨਾ ਅੱਗੇ ਗੁਰ ਪਾਰਵਤੀ ਮਾਈ ਕਹਿੰਦੇ। ਇਸ ਤਰ੍ਹਾਂ ਅਰਥ ਮੁਤਾਬਕ ਗੁਰ ਈਸ਼ਰ ਗੁਰ ਗੋਰਖ ਬ੍ਰਹਮਾ ਗੁਰ ਪਾਰਵਤੀ ਮਾਈ, ਮੇਰੇ ਵਾਸਤੇ ਸ਼ਿਵ ਜੀ, ਵਿਸ਼ਨੂੰ, ਬ੍ਰਹਮਾ ਮੇਰਾ ਗੁਰੂ ਹੋਈ ਹੈ ਔਰ ਪਾਰਵਤੀ ਮਾਈ ਨੂੰ ਲੋਕ ਮੰਨਦੇ ਨੇ, ਮੇਰਾ ਗੁਰੂ ਹੀ ਮੇਰੇ ਵਾਸਤੇ ਪਾਰਵਤੀ ਮਾਈ ਹੈ। ਵਿਦਵਾਨ ਐਸਾ ਜਿਹੜਾ ਇਹਦਾ ਉਚਾਰਨ ਵੀ ਕਰਦੇ ਨੇ, ਅਰਥ ਕਰਦੇ ਨੇ, ਪਰ ਟਕਸਾਲ ਦੇ ਵਿੱਚ ਬ੍ਰਹਮਾ ਗੁਰ ਤੇ ਆ ਕੇ ਵਿਸ਼ਰਾਮ ਦਿੱਤਾ ਜਾਂਦਾ, ਪਾਰਵਤੀ ਮਾਈ ਅਲੱਗ ਪੜ੍ਹਿਆ ਜਾਂਦਾ ਹੈ। ਪਾਠ ਦੇ ਭੇਦ ਦਾ ਚੱਕਰ ਨਹੀਂ, ਅਸਲ ਦੇ ਵਿੱਚ ਲਗਾ ਮਾਤਰਾ ਦਾ ਅਸੀਂ ਖਿਆਲ ਰੱਖਣਾ ਹੈ। ਤੋ ਫਿਰ ਇਹਨੂੰ ਬ੍ਰਹਮਾ ਸ਼ਬਦਾਂ ਥੋੜਾ ਵਜਨ ਦੇ ਕੇ ਬ੍ਰਹਮਾ। ਅੱਗੇ ਪੰਕਤੀ ਹੈ, ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਕਿਉਂਕਿ ਮੈਨੂੰ ਆਦਤ ਹੈ ਥੋੜਾ ਮੈਂ ਬਿੰਦੀ ਲਾ ਕੇ ਪਾਠ ਕਰਦਾ gurbaniviakaran ਅਨੁਸਾਰ, ਤੋ ਮੈਂ ਜੀਆਂ ਪੜ੍ਹਿਆ, ਉੱਪਰ ਮੈਂ ਵਡਿਆਈਆਂ ਪੜ੍ਹਿਆ। ਗੁਰਾ, ਹੇ ਸਤਿਗੁਰੂ, ਇਹ ਸੰਬੋਧਨ ਸ਼ਬਦ ਹੈ। ਜਿਵੇਂ ਨਾਨਕਾ, ਕੱਕਾ ਲੱਗਿਆ ਹੁੰਦਾ ਨਾਨਕ ਨੂੰ, ਉਹਨੂੰ ਵੀ ਕਹਿੰਦੇ ਨਾਨਕਾ, ਕਬੀਰਾ। ਇੱਥੇ ਸ਼ਬਦ ਹੈ ਗੁਰਾ। ਕਈ ਜਗ੍ਹਾ ਬਾਣੀ 'ਚ ਸ਼ਬਦ ਆਉਂਦਾ ਬਾਬਾ, ਹੋਰ ਖਾਣਾ ਖੁਸ਼ੀ ਖੁਆਰ, ਬਾਬਾ ਅਬ ਨਾ ਬਸੋ ਇਹ ਗਾਉਂ। ਤੋ ਇਹ ਸੰਬੋਧਨ ਸ਼ਬਦ ਹੈ, ਕੰਨੇ ਵਾਲੇ ਸ਼ਬਦ ਵੀ ਸੰਬੋਧਨ ਹੁੰਦੇ। ਤੋ ਗੁਰਾ, ਇਹਨੂੰ ਕਈ ਸੱਜਣ ਗੁਰਾਂ ਕਹਿ ਜਾਂਦੇ, ਬਿੰਦੀ ਲਾ ਜਾਂਦੇ, ਸਮਝ ਨਹੀਂ ਹੁੰਦੀ, ਜਾਂ ਇਹ ਕਹਿੰਦੇ ਸੰਥਿਆ ਨਹੀਂ ਕੀਤੀ ਹੁੰਦੀ, ਤੋ ਗੁਰਾਂ ਬੋਲ ਜਾਂਦੇ ਨੇ, ਜਦ ਕਿ ਸ਼ਬਦ ਹੈ ਗੁਰਾ।
ਇੱਕ ਦੇ ਬੁਝਾਈ, ਮੈਨੂੰ ਇੱਕ ਸੋਝੀ ਦੇ ਦੇ ਹੇ ਸਤਿਗੁਰੂ, ਕਿ ਸਾਰਿਆਂ ਜੀਵਾਂ ਦਾ ਤੂੰ ਇੱਕੋ ਹੀ ਦਾਤਾ ਹੈ, ਮੈਂ ਤੈਨੂੰ ਭੁੱਲਾਂ ਨਾ। ਤੋ ਇਹਨੂੰ ਗੁਰਾਂ ਨਹੀਂ ਪੜ੍ਹਨਾ। ਪਾਠ ਦਰਪਣ ਦੇ ਵਿੱਚ ਗਿਆਨੀ ਗੁਰਬਚਨ ਸਿੰਘ ਜੀ ਉਹਨਾਂ ਨੇ ਵੀ ਇਹ ਸੰਕੇਤ ਦਿੱਤਾ ਹੋਇਆ ਹੈ। ਅਗਲੀ ਪੰਕਤੀ ਹੈ, ਤੀਰਥ ਨਾਵਾਂ ਜੇ ਤਿਸ ਭਾਵਾਂ, ਬਿਨ ਭਾਣੇ ਕੇ ਨਾਏ ਕਰੀ। ਹੁਣ ਇੱਥੇ ਨਾਵਾ ਨੰਨੇ ਕੰਨਾ ਬਾਵੇ ਕੰਨਾ ਲਿਖਿਆ, ਕਿ ਨਾਵਾ ਸ਼ਬਦ ਹੈ, ਇੱਥੇ ਵੀ ਨੰਨੇ ਕੰਨਾ ਈੜੀ ਸਿਹਾਰੀ ਨਾਏ ਹੈ। ਤੇ ਜਦੋਂ ਤੁਸੀਂ ਪਾਠ ਦਰਪਣ ਵੀ ਪੜ੍ਹੋਗੇ ਨਾ ਗਿਆਨੀ ਗੁਰਬਚਨ ਸਿੰਘ ਜੀ ਉਹਨਾਂ ਦਾ, ਉਹਨਾਂ ਨੇ ਵੀ ਇੱਥੇ ਪੈਰ 'ਚ ਹਾਹਾ ਲਾਇਆ, ਇੱਥੇ ਵੀ ਹਾਹਾ ਲਾਇਆ, ਇਹਨੂੰ ਨਾਵਾਂ ਕਿਹਾ, ਇਹਨੂੰ ਨਾਏ ਕਿਹਾ। ਕਿਉਂਕਿ ਜਦੋਂ ਵੀ ਇਹ ਨਾਵਾ ਸ਼ਬਦ ਤੀਰਥ ਦੇ ਨਾਲ ਆਵੇਗਾ ਨਾ, ਇਸ਼ਨਾਨ ਕਰਨ ਦੀ ਗੱਲ ਹੋਵੇਗੀ, ਉੱਥੇ ਇਹਨੂੰ ਨਾਵਾਂ ਪੜ੍ਹਿਆ ਜਾਣਾ ਹੈ। ਤੀਰਥ ਨਾਵਾਂ, ਮੈਂ ਤੀਰਥ ਦੇ ਉੱਤੇ ਨਾਵਾਂ, ਜੇ ਤਿਸ ਭਾਵਾਂ, ਐ ਮਾਲਕ ਜੇ ਤੈਨੂੰ ਚੰਗਾ ਲੱਗੇ, ਬਿਨ ਭਾਣੇ ਕੇ ਨਾਏ ਕਰੀ, ਇਹਨੂੰ ਵੀ ਨਾਏ ਕਹਿਣਾ। ਬਿਨਾਂ ਤੇਰੀ ਰਜ਼ਾ ਤੋਂ ਨਹਾ ਕੇ ਮੈਂ ਕਿਆ ਕਰਨਾ, ਭਾਵ ਮੇਰਾ ਨਹਾਤਾ ਵਿਅਰਥ ਹੈ ਜੇ ਤੇਰੀ ਮਿਹਰ ਦੀ ਨਿਗਾਹ ਨਾ ਹੋਈ। ਤੋ ਇੱਥੇ ਪਾਠ ਹੈ ਨਾਏ, ਇੱਥੇ ਪਾਠ ਹੈ ਨਾਵਾ। ਇਸ ਚੀਜ਼ ਦਾ ਖਿਆਲ ਕਰਨਾ, ਨਾਵਾ ਤੇ ਨਾਏ ਪੜ੍ਹਨਾ ਹੈ। ਮੰਨੇ ਕੀ ਗਤ ਕਹੀ ਨਾ ਜਾਏ। ਇਹ ਮੰਨਣ ਵਾਲੀਆਂ ਪੌੜੀਆਂ ਦੀ ਪਹਿਲੀ ਪੰਕਤੀ ਜਦੋਂ ਅਸੀਂ ਪੜ੍ਹਾਂਗੇ, ਉੱਥੇ ਮੰਨੇ ਦੇ ਨੰਨੇ ਨੂੰ ਇੱਕ ਲਾਮ ਹੈ, ਮੰਮੇ ਟਿੱਪੀ ਨੰਨੇ ਲਾਮ। ਪਹਿਲੀ ਪੌੜੀ ਦੇ ਵਿੱਚ ਹਰੇਕ ਜਗ੍ਹਾ ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ, ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਵੈਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਤੋ ਇੱਥੇ ਮੰਨੇ, ਤੋ ਇੱਥੇ ਪਾਠ ਮੰਨੇ, ਜਿਹਨੇ ਮਾਲਕ ਦੇ ਪਰਮਾਤਮਾ ਨਾਮ ਨੂੰ ਮੰਨ ਲਿਆ ਹੋਇਆ ਹੈ, ਜਿਹਨੇ ਮੰਨ ਲਿਆ ਹੋਇਆ, ਜਿਹੜਾ ਜੁੜ ਗਿਆ ਚੰਗੀ ਤਰ੍ਹਾਂ, ਉਹਦੀ ਅਵਸਥਾ ਦੱਸੀ ਨਹੀਂ ਜਾ ਸਕਦੀ। ਤੋ ਅਗਲੀਆਂ ਜਿਹੜੀਆਂ ਪੰਕਤੀਆਂ ਨਾ, ਉਹਦੇ ਵਿੱਚ ਦੁਲਾਵਾਂ ਨਾਲ ਹੈ ਮੰਨੈ, ਉਹ ਤੋਂ ਭਾਵ ਹੈ ਜੇ ਕੋਈ ਮੰਨ ਲਵੇ। ਪਹਿਲੀ ਪੌੜੀ 'ਚ ਦੱਸਿਆ ਜਿਹਨੇ ਮੰਨ ਲਿਆ, ਅਗਲੀਆਂ ਪੌੜੀਆਂ 'ਚ ਦੱਸਿਆ ਜੇ ਕੋਈ ਮੰਨ ਲਵੇ। ਤੋ ਮੰਨੈ ਤਰੈ ਤਾਰੇ ਗੁਰ ਸਿੱਖ। ਇਹ ਗੁਰ ਸਿੱਖ ਕਈ ਜਗ੍ਹਾ ਕਈ ਪੜ੍ਹਨ ਵਾਲੇ ਇਹਨੂੰ ਗੁਰਸਿੱਖ ਇਕੱਠਾ ਪੜ੍ਹ ਜਾਂਦੇ ਨੇ। ਨਹੀਂ, ਗੁਰ ਦੇ ਰਾਰੇ ਨੂੰ ਵੀ ਔਂਕੜ ਹੈ, ਸਿੱਖ ਦੇ ਖੱਖੇ ਨੂੰ ਵੀ ਇੱਕ ਔਂਕੜ ਹੈ। ਤੋ ਫਿਰ ਔਂਕੜ ਲੱਗਣ ਕਰਕੇ ਦੋਨਾਂ ਦਾ ਪਾਠ ਅਲੱਗ-ਅਲੱਗ ਹੋਣਾ, ਇੱਕ ਗੁਰੂ ਤੇ ਇੱਕ ਸਿੱਖ, ਅਰਥ ਵੈਸੇ ਹੀ ਬਣਦਾ। ਜਿਹੜਾ ਮੰਨ ਲੈਂਦਾ ਪਰਮਾਤਮਾ ਪਰਮੇਸ਼ਰ ਦੇ ਨਾਮ ਨੂੰ, ਜੇ ਕੋਈ ਮੰਨ ਲਵੇ, ਉਹ ਆਪ ਤਰਦਾ, ਹੋਰਨਾਂ ਨੂੰ ਵੀ ਤਾਰਦਾ। ਗੁਰੂ ਆਪ ਤਰ ਜਾਂਦਾ ਤੇ ਸਿੱਖ ਨੂੰ ਵੀ ਤਾਰ ਦਿੰਦਾ ਹੈ। ਤੋ ਇਸ ਤਰ੍ਹਾਂ ਇਹ ਪਾਠ ਗੁਰ ਸਿੱਖ ਵੀ ਅਲੱਗ-ਅਲੱਗ ਕਰਨਾ ਹੈ। ਔਰ ਗੁਰਬਾਣੀ ਪਾਠ ਦਰਪਣ ਦੇ ਵਿੱਚ ਗਿਆਨੀ ਗੁਰਬਚਨ ਸਿੰਘ ਜੀ ਉਹਨਾਂ ਨੇ ਇਹ ਲਿਖਿਆ ਵੀ ਹੋਇਆ ਹੈ ਕਿ ਇਸ ਪਾਠ ਨੂੰ ਅਲੱਗ-ਅਲੱਗ ਪੜ੍ਹਨਾ ਹੈ। ਸੋ ਅਸੀਂ ਦੇਖਿਆ ਵੀ ਇੰਨੀ ਕੁ ਪੰਕਤੀਆਂ ਦੇ ਵਿੱਚ ਹੀ ਕਿੰਨੇ ਭੇਦ ਨੇ। ਤੋ ਇਹ ਸਾਰੇ ਨੂੰ ਸਮਝਣ ਵਾਸਤੇ ਗੁਰਬਾਣੀ ਸੰਥਿਆ ਜ਼ਰੂਰੀ ਹੁੰਦੀ ਹੈ। ਇਸ ਕਰਕੇ ਗੁਰਬਾਣੀ ਨੂੰ ਪੜ੍ਹੀਏ, ਸਮਝੀਏ। ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਆਪ ਸੰਗਤਾਂ ਦੇ ਨਾਲ ਕਿ ਸਾਰੀ ਸਮਝ YouTube ਤੇ ਵੀਡੀਓ ਬਣਾ ਕੇ ਆਪ ਸੰਗਤਾਂ ਵਾਸਤੇ ਪਾਈ ਜਾਂਦੀ ਹੈ। ਸੋ ਆਪ ਜੀ ਜ਼ਰੂਰ ਇਸ ਕੀਤੀ ਹੋਈ ਵਿਚਾਰ ਨੂੰ ਸੁਣਿਆ ਕਰੋ ਔਰ ਦੇਖਿਆ ਕਰੋ ਤੇ ਨਾਲ ਸਾਂਝਾ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।